ਸੋਨਾਲਿਕਾ DI 750 ਆ ਗਿਆ ਜੀ।
ਹਾਂ, ਡਬਲ ਕਲੱਚ ਆ, ਟਾਇਰਾਂ ਦਾ ਚੌਂਕੜਾ ਨਵਾਂ।
ਠੀਕ ਆ ਜੀ।
ਚੰਗਾ ਚੋਟੀ ਦਾ ਟਰੈਕਟਰ ਆ, ਮਾਡਲ ਆ, 297 ਡਿਮਾਂਡ ਆ ਇਹਦੀ। ਇਹ ਟਰੈਕਟਰ ਆਪਾਂ ਦੇ ਦਿਆਂਗੇ ਇੱਕ ਹੀ ਰੇਟ ਆ 2 ਲੱਖ ਤੇ 70 ਹਜ਼ਾਰ ਦਾ।
ਠੀਕ ਹੈ ਜੀ। ਸਵਰਾਜ 744।
3 ਲੱਖ 10 ਹਜ਼ਾਰ ਡਿਮਾਂਡ ਆ। ਟਰੈਕਟਰ ਮੰਨ ਕੇ ਚੱਲ ਮਾਡਲ ਹੀ 8 ਆ ਇਹ। ਕੰਡੀਸ਼ਨ ਬਾਡੀ ਬੂਡੀ ਦੀ ਵੀ ਚੈੱਕ ਕਰਾ ਦੇ, ਟਰੈਕਟਰ ਦੀ ਕੰਡੀਸ਼ਨ 17 18 ਮਾਡਲ ਵਰਗੀ ਪਈ। ਇਹ ਆਪਾਂ ਟਰੈਕਟਰ ਦੇ ਦਿਆਂਗੇ 2 ਲੱਖ ਤੇ 90 ਹਜ਼ਾਰ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ Talwandi Sabo Tractor Mandi ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਬਹੁਤ ਵਧੀਆ ਜੀ।
ਅੱਜ ਦੀ ਵੀਡੀਓ 'ਚ ਆਪਾਂ 7-8 ਟਰੈਕਟਰ ਦਿਖਾਵਾਂਗੇ ਬਾਈ। ਸਭ ਤੋਂ ਪਹਿਲਾਂ ਆਪਾਂ ਫਾਰਮ ਟਰੈਕ ਦਿਖਾਉਣਾ 60 ਵਾਲਾ। ਸੁਪਰ ਮੈਕਸ ਆ ਗਿਆ। ਕਿੰਨੇ ਮਾਡਲ ਹੈ ਜੀ ਇਹ?
ਇਹ 11।
11 ਮਾਡਲ ਆ। 2 ਸਪੀਡ ਆ ਕਿ 3?
ਇਹ 2 ਹੀ ਹੁੰਦੇ ਆ ਬਾਈ।
ਠੀਕ ਆ ਜੀ।
ਬਾਕੀ ਫੁੱਲ ਟੌਪ ਮਾਡਲ ਆ ਗਿਆ ਇਹ, ਤੇਲ ਬ੍ਰੇਕਾਂ, ਰਿਵਰਸ PTO।
Double distributor,
ਹਾਂ, ਸੁਪਰ ਮੈਕਸ ਫੁੱਲ ਟੌਪ, ਸਮਾਨ ਵਗੈਰਾ ਚੈੱਕ ਕਰਾ ਦੇ, ਲੱਗਿਆ ਹੋਇਆ ਹੈਗਾ।
ਫਾਈਬਰ ਵਾਲੀ ਹੁੱਡ ਬਾਈ ਨਵੀਂ ਲੱਗੀ ਹੋਈ ਹੈ।
ਹਾਂ ਹਾਂ।
ਠੀਕ ਹੈ ਜੀ।
ਬਾਕੀ
ਕੰਡੀਸ਼ਨ ਦਾ ਟਰੈਕਟਰ ਬਾਈ ਪੂਰਾ ਚੰਗਾ ਪਿਆ ਹੈਗਾ। ਟਾਇਰਾਂ ਟੂਰਾਂ ਦੀ ਕੀ ਕੰਡੀਸ਼ਨ ਹੈ?
ਟਾਇਰ ਹੈਗੇ 75 80 ਪੈਸੇ।
75 80 ਪੈਸੇ।
ਫੁੱਲ ਟੌਪ ਮਾਡਲ ਹੈਗਾ। ਸੁਪਰ ਮੈਕਸ ਜਾਂ ਮਗਰੋਂ ਵੀ ਕੰਡੀਸ਼ਨ ਚੈੱਕ ਕਰਾ ਦਿਓ, ਓਰੀਜਨਲ ਟਰੈਕਟਰ ਪਿਆ ਹੈਗਾ। ਮਾੜੀ ਮੋਟੀ ਬਾਡੀ ਦੀ ਟੱਚਿੰਗ ਹੋਈ ਪਈ ਹੈਗੀ, ਉਹ ਚੀਜ਼ ਆਪਾਂ ਦੱਸ ਕੇ ਦੇਵਾਂਗੇ ਜਿਹੜੀ ਚੀਜ਼ ਹੈਗੀ ਹੈਗੀ। ਬਾਕੀ ਸਮਾਨ ਸਾਰਾ ਨਾਲ ਹੈਗਾ।
ਠੀਕ ਹੈ ਜੀ।
ਡਿਮਾਂਡ ਇਹਦੀ ਹੈਗੀ 3 ਲੱਖ ਤੇ 78 ਹਜ਼ਾਰ।
ਹਾਂਜੀ।
ਇਹ ਟਰੈਕਟਰ ਆਪਾਂ ਦੇ ਦਿਆਂਗੇ 3.5 ਲੱਖ ਦਾ, ਬਾਕੀ ਮੌਕੇ ਤੇ ਮਾਣ ਤਾਨ ਹੋਰ ਵੀ ਕਰ ਦਿਆਂਗੇ।
ਠੀਕ ਹੈ ਜੀ, 3.5 ਲੱਖ ਦਾ ਟਰੈਕਟਰ ਇਹ ਮਿਲ ਜੂ ਜੀ। ਅੱਗੇ ਜੀ?
ਅੱਗੇ 2009 ਮਾਡਲ।
ਠੀਕ ਹੈ ਜੀ, ਸੋਨਾਲਿਕਾ DI 750 ਆ ਗਿਆ ਜੀ।
ਹਾਂ, ਡਬਲ ਕਲੱਚ ਆ, ਟਾਇਰਾਂ ਦਾ ਚੌਂਕੜਾ ਨਵਾਂ।
ਠੀਕ ਹੈ ਜੀ।
ਚੰਗਾ ਚੋਟੀ ਦਾ ਟਰੈਕਟਰ ਆ, ਮਗਰਾ ਟਰੈਕਟਰ ਦੀ ਟੱਚਿੰਗ ਹੋਈ ਆ, ਬਾਕੀ ਸਾਰਾ ਓਰੀਜਨਲ ਆ।
ਠੀਕ ਹੈ ਜੀ।
ਹਾਂਜੀ।
ਟਾਇਰ ਕਹਿ ਦਈਏ ਆਪਾਂ ਪਏ ਆ
ਚਾਰੇ, ਹਾਂ, 650 20 ਆ, ਸੌਰੀ, 650 16 ਵਾਲੇ ਵੱਡੇ ਅਗਲੇ ਆ, 14 9 28 ਦੇ ਮਗਰਲੇ ਆਗੇ।
ਠੀਕ ਹੈ ਜੀ, ਨਵੇਂ ਵਰਗੇ ਟਾਇਰ।
ਹਾਂ ਹਾਂ, ਟਰੈਕਟਰ ਪੂਰਾ ਚੰਗਾ।
ਠੀਕ ਹੈ ਜੀ।
9 ਮਾਡਲ ਆ, 297 ਡਿਮਾਂਡ ਆ ਇਹਦੀ। ਇਹ ਟਰੈਕਟਰ ਆਪਾਂ ਦੇ ਦਿਆਂਗੇ ਇੱਕ ਹੀ ਰੇਟ ਆ 2 ਲੱਖ ਤੇ 70 ਹਜ਼ਾਰ ਦਾ।
ਠੀਕ ਹੈ ਜੀ, ਸਿੰਪਲ ਸਟੀਅਰਿੰਗ।
ਹਾਂ, ਸਿੰਪਲ ਸਟੀਅਰਿੰਗ, ਡਬਲ ਕਲੱਚ।
ਠੀਕ ਹੈ ਜੀ। ਅੱਗੇ ਜੀ?
ਅੱਗੇ 744, 2008 ਮਾਡਲ।
ਸਵਰਾਜ 744, ਹਰਿਆਣੇ ਦਾ ਨੰਬਰ।
ਹਾਂਜੀ।
ਠੀਕ
3 ਲੱਖ 10 ਹਜ਼ਾਰ ਡਿਮਾਂਡ ਆ। ਟਰੈਕਟਰ ਮੰਨ ਕੇ ਚੱਲ ਮਾਡਲ ਹੀ 8 ਆ ਇਹ। ਕੰਡੀਸ਼ਨ ਬਾਡੀ ਬੂਡੀ ਦੀ ਵੀ ਚੈੱਕ ਕਰਾ ਦੇ, ਟਰੈਕਟਰ ਦੀ ਕੰਡੀਸ਼ਨ 17 18 ਮਾਡਲ ਵਰਗੀ ਪਈ ਹੈ।
ਠੀਕ ਹੈ ਜੀ।
ਪੂਰਾ ਚੰਗਾ ਟਰੈਕਟਰ ਆ, ਮਾੜੀ ਮੋਟੀ ਹਲਕੀ ਫੁਲਕੀ ਮਗਰਾੜਾਂ ਦੀ ਟੱਚਿੰਗ ਆ।
ਠੀਕ ਹੈ ਜੀ।
ਆਹ ਚੀਜ਼ ਆ ਜਿਵੇਂ ਸ਼ੋ ਆਹ ਚੀਜ਼ ਸਾਰ ਓਰੀਜਨਲ ਆ।
ਤੇ ਬਾਡੀ ਬੂਡੀ।
ਆਹ ਲਿਫਟ ਪੰਪ ਹੋਇਆ, ਬਲਾਕ ਕੱਪਾ ਸਾਰਾ ਓਰੀਜਨਲ ਆ।
ਠੀਕ ਹੈ।
ਮੇਨ ਇਹਦੇ ਚ ਖਾਸੀਅਤ ਹੈ ਇਹ ਕਿਰਲੋਸਕਰ ਇੰਜਨ।
ਕਿਰਲੋਸਕਰ ਦੇ ਇੰਜਨ ਵਾਲਾ।
ਹਾਂ ਹਾਂ, ਕਿਰਲੋਸਕਰ ਇੰਜਨ ਹੈਗਾ, ਬਕਾਇਦਾ ਮੋਹਰ ਮਾਰ ਚੈੱਕ ਕਰਾ ਦੇ।
ਠੀਕ ਹੈ ਜੀ, ਇਹ ਘੱਟ ਮਿਲਦੇ ਨਾ?
ਬਹੁਤ ਘੱਟ। ਬਾਕੀ ਆਹ ਟਾਇਰਾਂ ਕੰਨੀ ਕੈਮਰਾ ਮਰਾ ਦੇ, MRF ਸ਼ਕਤੀ ਲਾਈਫ ਪਲੱਸ ਦੇ ਆ।
ਇਹ ਵੀ ਮਹਿੰਗੇ ਟਾਇਰ ਠੀਕ ਹੈ ਜੀ।
ਪੂਰੀ ਮਹਿੰਗੀ ਜੋੜੀ ਆ ਸਾਰਿਆਂ ਨੂੰ ਸਿਰੇ ਦੀ। ਹਾਂਜੀ, ਬਾਕੀ ਮਗਰੋਂ ਵੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ ਦਿਓ, ਕੋਈ ਟੁੱਟ ਭੱਜ ਨਹੀਂ ਗਈ ਹਨਾ।
ਹਾਂਜੀ।
ਛੇ ਚਰੀ ਜੀ?
ਹਾਂ ਹਾਂ, ਛੇ ਚਰੀ।
ਠੀਕ ਹੈ ਜੀ।
ਇਹਦੀ ਡਿਮਾਂਡ ਹੈਗੀ 8 ਮਾਡਲ ਦੀ 3 ਲੱਖ 10 ਹਜ਼ਾਰ। ਇਹ ਆਪਾਂ ਟਰੈਕਟਰ ਦੇ ਦਿਆਂਗੇ 2 ਲੱਖ ਤੇ 90 ਹਜ਼ਾਰ ਦਾ, ਬਾਕੀ 1000 2000 ਦਾ ਅਗਲੇ ਦਾ ਮੌਕੇ ਤੇ ਆਪਾਂ ਮਾਣ ਤਾਣ ਕਰ ਦਿਆਂਗੇ।
ਠੀਕ ਹੈ ਜੀ। ਅੱਗੇ ਆ ਗਿਆ ਜੀ 855।
ਇਹ ਆ ਮਾਡਲ 2000 ਤੇ 18।
ਠੀਕ ਹੈ ਜੀ।
ਇਹਦੀ ਡਿਮਾਂਡ, ਹਾਂ, ਡਿਮਾਂਡ 5 ਲੱਖ 80 ਹਜ਼ਾਰ ਆ।
ਹਾਂਜੀ।
ਇਹ ਟਰੈਕਟਰ ਮੰਨ ਕੇ ਚੱਲ ਵੀ ਜਮਾਂ ਨਵਾਂ ਮੰਨ ਕੇ ਆ ਜੀ।
ਠੀਕ ਹੈ ਜੀ।
ਬਾਡੀ ਤੇ ਕੈਮਰਾ ਮਰਾ ਦੇ, ਚਮਕ ਚੈੱਕ ਕਰਾ ਦੇ, ਹਜੇ ਤੱਕ ਉਵੇਂ ਪਈ ਹੈਗੀ ਸਾਰੀ।
ਠੀਕ
ਹੈ। A ਤੋਂ ਲੈ ਕੇ Z ਤੱਕ ਓਰੀਜਨਲ ਟਰੈਕਟਰ ਹੈਗਾ, ਟਾਇਰ ਵੀ ਨਾਲ ਦੇ ਆ।
ਠੀਕ ਆ। ਕਿੰਨੇ ਘੰਟੇ ਚੱਲਿਆ ਜੀ ਇਹ?
ਇਹ 2400 ਘੰਟਾ ਚੱਲਿਆ ਓਰੀਜਨਲ।
ਠੀਕ ਆ ਜੀ।
ਬਾਕੀ ਸੁੱਚ ਲਾ ਕੇ ਭਾਵੇਂ ਆਹ ਮੀਟਰ ਤੇ ਵੀ ਕੈਮਰਾ ਮਰਾ ਦਿਓ।
ਠੀਕ ਆ ਜੀ। ਰੰਗ ਰੁੰਗ ਤੇ ਕਹਿ ਦਈਏ ਆਪਾਂ ਮੱਖੀ ਜਿੰਨਾ ਵੀ ਦਾਗ ਨਹੀਂ ਹੈਗਾ ਟਰੈਕਟਰ ਦੇ।
ਇਹਦੇ ਨਾਲ ਨਿਕਲ ਨੁਕਲ ਸਾਰਾ ਉਵੇਂ ਪਿਆ ਹੈਗਾ ਨਾਲੀਆਂ ਦੱਪਿਆਂ ਦਾ ਜਿੰਨਾ ਵੀ ਆ, A ਤੋਂ ਲੈ ਕੇ Z ਤੱਕ। ਬਾਕੀ ਤੁਹਾਨੂੰ ਇੱਕ ਚੀਜ਼ ਦੱਸਿਆ ਹੋਇਆ ਜੇ, ਸਕੈਨਰ ਲੱਗਿਆ ਹੁੰਦਾ ਹੈਗਾ ਹਾਂ, ਸਕੈਨਰ ਸਕੂਨਰ ਵਾਲੀਆਂ ਪਰਚੀਆਂ ਵੀ ਸਾਰੀਆਂ ਲੱਗੀਆਂ ਹੋਈਆਂ, ਮਗਰਾੜ ਤੇ ਵੀ ਲੱਗੇ ਹੋਣਗੇ ਆ ਸੀ।
ਬੈਟਰੀ ਤੇ।
ਚੈੱਕ ਕਰਵਾ ਦੇ।
ਨਾਲ ਦੀ ਹੈ ਸਾਰਾ ਕੁਝ।
ਹਾਂ ਹਾਂ, ਬਾਕੀ ਟਾਇਰ ਆ ਸੀ, ਮਾਰਕਾ ਚੈੱਕ ਕਰਾ ਦੇ 2018 ਦਾ।
ਠੀਕ ਹੈ ਜੀ।
ਸਮਾਨ ਅਸੈਸਰੀ ਸਾਰੀ A ਤੋਂ ਲੈ ਕੇ Z ਤੱਕ ਨਾਲ ਆ, ਓਰੀਜਨਲ ਕਿੱਲੀ।
ਠੀਕ ਹੈ, ਇਹਦੀ ਡਿਮਾਂਡ?
ਜਮਾ ਨਵਾਂ ਟਰੈਕਟਰ ਮੰਨ ਕੇ ਆ ਜੇ ਯਾਰ।
ਠੀਕ ਹੈ ਜੀ।
ਇਹਦੀ ਡਿਮਾਂਡ ਹੈਗੀ 5 ਲੱਖ 80 ਹਜ਼ਾਰ।
ਠੀਕ ਹੈ ਜੀ।
ਇਹ ਟਰੈਕਟਰ ਦਾ ਆਪਾਂ ਮੰਨ ਕੇ ਚੱਲੋ ਵੀ ਵੇਚਣ ਦਾ ਇਰਾਦਾ 5 ਲੱਖ 60 ਕੁ ਹਜ਼ਾਰ ਦਾ।
ਹਾਂਜੀ।
ਬਾਕੀ ਆਏਂ ਆ ਮੌਕੇ ਤੇ ਜੇ ਕੋਈ ਆਊਗਾ ਆਪਾਂ ਮਾਣ ਤਾਣ ਜਿੰਨਾ ਕੁ ਹੋਊਗਾ ਵੱਧ ਕਰ ਦਿਆਂਗੇ।
ਠੀਕ ਹੈ ਜੀ।
ਫਿਰ ਸੁਪਰ ਮੈਕਸ ਆ ਗਿਆ।
ਫਾਰਮ ਟਰੈਕ 60 ਸੁਪਰ।
ਮਾਰਕੇ 12 ਦੇ ਆ, ਕਾਪੀ 13 ਦੀ ਆ ਇਹਦੀ।
ਠੀਕ ਹੈ ਜੀ।
ਇਹ ਟਰੈਕਟਰ ਫੁੱਲ ਚੰਗਾ ਹੈਗਾ।
ਹਾਂਜੀ।
ਸਾਰਾ ਓਰੀਜਨਲ ਆ, ਇਕੱਲੇ ਹਿੱਸੇ ਦੀ ਮਾੜੀ ਮੋਟੀ ਟਚਿੰਗ ਆ ਗਈ।
ਠੀਕ ਹੈ ਜੀ।
ਤੇ ਮਗਰਾੜ ਮਗਰੂੜ ਟਰੈਕਟਰ ਦੇ ਸਭ ਓਰੀਜਨਲ ਆ, ਟਾਇਰ ਹੈਗੇ ਆ 75 80 ਪੈਸੇ ਅਪੋਲੋ ਦੇ, ਅਗਲੇ BKT ਦੇ ਆ 90 ਪੈਸੇ।
ਕਮਾਂਡਰ ਵਾਲੇ।
ਕਮਾਂਡਰ ਵਾਲੇ। ਇਹ ਟਰੈਕਟਰ ਦੀ ਚਮਕ ਚੁਮਕ ਚੈੱਕ ਕਰਾ ਦੇ, ਇਹ ਸਾਰਾ ਓਰੀਜਨਲ ਆ।
ਇਹਦੀ ਫੁੱਲ ਗਾਰੰਟੀ ਹੈ ਜੀ?
ਹਾਂ ਹਾਂ, ਓਰੀਜਨਲ ਦੀ। ਸ਼ੋ ਦੀ ਚਮਕ ਚੈੱਕ ਕਰਾ ਦਿਓ, ਆਹ ਚਿੱਟਾਂ ਦਿਖਾ ਦਿਓ ਅੰਦਰੋਂ।
ਠੀਕ ਆ ਜੀ।
ਕੰਪਨੀ ਵਾਲੀਆਂ ਲੱਗੀਆਂ ਹੋਈਆਂ, ਕੋਈ ਮਗਰਾੜ ਨਹੀਂ ਟਚਿੰਗ, ਕੋਈ ਬਾਡੀ ਨਹੀਂ ਗੀ ਕਿਤੋਂ, ਕੋਈ ਸ਼ੋ ਨਹੀਂ ਗੀ, ਕੱਲਾ ਮੂਹਰਲੇ ਹਿੱਸੇ ਦੀ ਆ।
ਠੀਕ ਆ ਜੀ।
ਉਹ ਵੀ ਮਾੜੀ ਮੋਟੀ।
ਕੰਡੀਸ਼ਨ ਦਾ ਪੂਰਾ ਚੰਗਾ ਓਰੀਜਨਲ ਟਰੈਕਟਰ ਆ, ਜਿਹਨੇ ਓਰੀਜਨਲ ਟਰੈਕਟਰ ਲੈਣਾ ਨਾ,
ਜਮਾ ਨਵਾਂ ਲੈਣਾ। ਭਾਵੇਂ ਆਪਣੇ ਨਾਲ ਸੌਦਾ ਕਰ ਲੇ, ਫੋਨ ਤੇ ਸੌਦਾ ਕਰ ਲੇ, ਘਰੇ ਮੰਗਾ ਲੇ।
ਠੀਕ ਆ ਜੀ। ਇਹਦੀ
4 ਲੱਖ 5000 ਡਿਮਾਂਡ ਆ।
ਹਾਂਜੀ।
ਇਹ ਟਰੈਕਟਰ ਦੇ ਦਿਆਂਗੇ ਆਪਾਂ 3 ਲੱਖ ਤੇ 75,000 ਦਾ ਦੇ ਦਿਆਂਗੇ। ਕਹਿਣਾ 80 ਸੀ, ਕੋਈ ਗੱਲ ਨਹੀਂ, 5-4000 ਹੋਰ ਮਾਣ ਤਾਣ। ਇਧਰੋਂ ਬਾਕੀ ਆ ਸੋਨਾਲੀਕਾ 60 ਵਾਲਾ।
60, ਸੋਨਾਲੀਕਾ 60 ਵਾਲਾ ਆ ਗਿਆ ਜੀ।
ਇਹ 2007 ਮਾਡਲ ਆ।
ਪੰਜਾਬ ਦਾ ਨੰਬਰ ਜੀ?
ਹਾਂਜੀ, ਪੰਜਾਬ ਨੰਬਰ ਆ, ਚਿੱਪ ਵਾਲੀ ਕਾਪੀ ਆ, ਟਾਇਰ ਇਹਦੇ ਹੈਗੇ ਆ ਅੱਧੇ, ਇਹ ਫੁੱਲ ਟੌਪ ਮਾਡਲ ਆ।
ਠੀਕ ਆ ਜੀ।
ਜਿਹੜਾ 7 ਚ ਆ ਗਿਆ ਨਾ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, power steering, reverse PTO, full top model ਆ ਜਿਹੜਾ 7 ਚ ਆਇਆ ਸੀ।
ਠੀਕ ਆ ਜੀ।
ਭਾਵ ਵੀ ਸੁਪਰ ਸੀਡਰ ਚਲਾਊ ਆ।
ਖਿੱਚਦਾ ਹੈ।
ਹਾਂ ਹਾਂ, ਵੇਟ ਵੂਟ ਲੱਗਿਆ।
ਵੇਟ ਵੂਟ ਓਰੀਜਨਲ ਲੱਗਿਆ ਬਈ, ਫਾਈਬਰ ਵਾਲੇ।
7 ਮਾਡਲ ਆ, ਰੰਗ ਵੀ ਓਰੀਜਨਲ ਆ ਟਰੈਕਟਰ ਦਾ।
ਠੀਕ ਆ ਜੀ।
ਸੀਲਾਂ ਸੂਲਾਂ ਨਾ ਟਰੈਕਟਰ ਦੇ ਇਹਦੇ ਵੀ ਉਵੇਂ ਲੱਗੀਆਂ ਹੋਈਆਂ 7 ਮਾਡਲ ਦੇ।
ਠੀਕ ਆ, ਰੇਸ ਵਾਲੀ ਸੀਲ ਵੀ ਨਹੀਂ ਇਹਦੇ ਪੱਟੀ।
ਡਿਮਾਂਡ ਇਹਦੀ 3 ਲੱਖ 27 ਹਜ਼ਾਰ ਆ।
ਹਾਂਜੀ।
ਇਹ ਟਰੈਕਟਰ ਦਾ ਇਰਾਦਾ 3 ਕੁ ਲੱਖ ਦਾ ਵੇਚਣ ਦਾ, ਬਾਕੀ 5-4000 ਰੁਪਈਆ ਆਪਾਂ ਮੌਕੇ ਤੇ ਮਾਣ ਤਾਣ ਕਰ ਦਿਆਂਗੇ।
ਠੀਕ ਆ ਜੀ।
ਬਾਕੀ ਆਹ 18 ਬਟਾ 19 ਮਾਡਲ ਆ, ਇਹ ਟਰੈਕਟਰ 3 ਸਪੀਡ ਆ।
ਇਹਦੀ ਕਰਿਆ ਹੋਇਆ ਬਾਈ?
ਹਾਂ, ਹੋਰ ਬਾਬਾ ਜੀ, ਹਾਂ, ਹੋਰ ਸੁਣਾ।
ਇਹ ਟਰੈਕਟਰ ਕੰਪਨੀ ਚ
ਚੋਂ ਹੋਇਆ, ਕੰਪਨੀ ਚੋਂ ਆ।
ਹਾਂ, ਹੈਗਾ।
ਬਾਕੀ ਆਹ ਟਾਇਰ 916 ਵਾਲੇ ਆ, 17 18,000 ਦੀ ਜੋੜੀ ਆ।
ਮਹਿੰਗੇ
BKT ਦੇ, ਕਮਾਂਡਰ ਦੇ, ਉਹ ਵੀ ਨਹੀਂ ਇੱਕ ਤਾਂ ਹੁੰਦਾ ਵੀ ਮਾੜੀ ਕੰਪਨੀ ਦੇ ਪਾਤੇ ਹੋਣਗੇ ਵੱਡੇ।
ਸਿਰੇ ਵਾਲੇ।
ਮਗਰਲੇ ਵੀ BKT ਦੇ ਆ। ਕਨੋਪੀ ਚੈੱਕ ਕਰਾ ਦੇ, ਨਵੀਂ ਲੱਗੀ ਹੋਈ ਆ।
ਇਹ 3 ਸਪੀਡ ਕੰਪਨੀ ਦੀ ਓਰੀਜਨਲ ਕਿੱਟ ਲੱਗ ਕੇ?
ਹਾਂ ਹਾਂ, ਓਰੀਜਨਲ, ਓਰੀਜਨਲ।
ਠੀਕ ਹੈ।
ਬਾਕੀ ਇਹਦੀ ਡਿਮਾਂਡ ਆ 597, ਜਾਇਜ਼ ਹੀ ਭਰੀ ਹੈਗੀ। ਬਾਕੀ ਇਹਦੇ ਚੋਂ ਵੀ ਆਪਾਂ ਫੁੱਲ ਮਾਣ ਤਾਨ ਕਰ ਦਾਂਗੇ, 5 ਲੱਖ ਤੇ 65,000 ਦਾ ਰੇਟ ਦੇ ਦਾਂਗੇ, ਜਿਹੜਾ ਵੀ ਆਪਣੇ ਸੱਜਣ ਮਿੱਤਰ ਵੀਡੀਓ ਦੇਖ ਕੇ ਆਉਂਦਾ ਹੈਗਾ। ਬਾਕੀ ਮਗਰਾੜ ਮਗਰੂੜ ਦਿਖਾ ਦੇ, ਚੈੱਕ ਕਰਾ ਦੇ, ਕੋਈ ਇਹ ਗੱਲ ਨਹੀਂ ਵੀ ਮਗਰੋਂ ਮਗਰੋਂ, ਪੂਰਾ ਚੰਗਾ ਟਰੈਕਟਰ ਹੈਗਾ।
ਠੀਕ ਆ ਜੀ।
ਹਾਂ ਹਾਂ, ਮਗਰਲੇ ਟਾਇਰ ਵੀ BKT ਦੇ ਹੈਗੇ, 90 ਪੈਸੇ।
ਠੀਕ ਹੈ।
ਮਾਰ ਕੇ 18 ਦੇ, RC 19 ਦੀ ਹੈ ਇਹਦੀ।
ਠੀਕ ਹੈ ਜੀ। ਕੰਟੈਕਟ ਨੰਬਰ ਦੱਸ ਦਿਓ ਜੀ।
94640 02350।
ਠੀਕ ਹੈ ਜੀ।
9464002350।
ਸਕਰੀਨ ਤੇ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ
ਬਾਕੀ ਆਪਣਾ Talwandi Sabo 20 ਨੰਬਰ ਪਲਾਟ ਹੈਗਾ ਇਹ।
ਠੀਕ ਹੈ ਜੀ।
ਟਰੈਕਟਰ ਆਪਣੇ ਇੱਥੇ ਨਵਰੇਜੀ ਹੁੰਦੇ ਆ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਠੀਕ ਆ, ਧੰਨਵਾਦ ਬਾਈ ਜੀ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ।
ਧੰਨਵਾਦ ਜੀ, ਬਹੁਤ।